ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਪੁਲਿਸ ਤੇ ਡਾਕਟਰਾਂ ਦੀ ਟੀਮ ਵੱਲੋਂ ਇੱਕ ਪ੍ਰਾਈਵੇਟ ਨਸ਼ਾ ਛਡਾਊ ਕੇਂਦਰ ਤੇ ਰੇਡ ਕੀਤੀ ਗਈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅਠਾਰਾਂ ਮਰੀਜ਼ਾਂ ਨੂੰ ਜਿਹੜੇ ਛੁਡਵਾਇਆ ਗਿਆ ਤੇ ਨਾਲ ਹੀ ਕਈ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਇਸ ਨਸ਼ਾ ਛਡਾਊ ਤੋਂ ਕੇਂਦਰ ਤੋਂ ਜਿਹੜੇ ਇਲੀਗਲ ਲਾਇਸੈਂਸ ਦੇ ਨਾਲ ਚੱਲ ਰਿਹਾ ਸੀ, ਜਿਸ ਤੋਂ ਲਗਾਤਾਰ ਕੰਪਲੇਨ ਆ ਰਹੀ ਸੀ ਕਿ ਮਰੀਜ਼ਾਂ ਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਤੇ ਡਾਕਟਰਾਂ ਦੀ ਟੀਮ ਨੇ ਛਾਪੇਮਾਰੀ ਕੀਤੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਸਿਹਤ ਮਹਿਕਮੇ ਵੱਲੋਂ ਇਹ ਸੀਲ ਕਰ ਦਿੱਤਾ ਗਿਆ ਸੀ ਪ੍ਰਾਈਵੇਟ ਨਸ਼ਾ ਛਡਾਊ ਕੇਂਦਰ, ਫਿਰ ਵੀ ਕਈ ਸਮਾਂ ਤੋਂ ਜਿਹੜਾ ਬਿਨਾਂ ਲਾਇਸੈਂਸ ਤੋਂ ਇਹ ਚੱਲ ਰਿਹਾ ਸੀ, ਜਿਸ ਦੇ ਵਿੱਚ ਅਠਾਰਾਂ ਦੇ ਕਰੀਬ ਜਿਹੜੇ ਨੇ ਮਰੀਜ਼ ਸੀ। ਪੁਲਿਸ ਅਤੇ ਡਾਕਟਰਾਂ ਦੀ ਟੀਮ ਵੱਲੋਂ ਇਹ ਰੇਡ ਕੀਤੀ ਗਈ, ਜਿਹੜੇ ਜਿਸ ਤੋਂ ਬਾਅਦ ਇਸ ਸੈਂਟਰ ਨੂੰ ਸੀਲ ਕੀਤਾ ਗਿਆ। ਮਰੀਜ਼ ਨਾਲ ਲਗਾਤਾਰ ਜਿਹੜੀ ਹੈ ਕੁੱਟਮਾਰ ਦੀ ਖਬਰ ਜਿਹੜੀ ਹੈ ਡਿਪਟੀ ਕਮਿਸ਼ਨਰ ਕੋਲ ਸ਼ਿਕਾਇਤ ਆਈ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਅਤੇ ਡਾਕਟਰਾਂ ਦੀ ਟੀਮ ਨੇ ਜਿਹੜੇ ਅਠਾਰਾਂ ਮਰੀਜ਼ਾਂ ਨੂੰ ਛੁਡਵਾਇਆ, ਉੱਥੇ ਨਸ਼ਾ ਛਡਾਊ ਕੇਂਦਰ ਜਿਹੜਾ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ, ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਦੱਸਿਆ ਜਾ ਰਿਹਾ ਕਿ ਅਠਾਰਾਂ ਮਰੀਜ਼ਾਂ ਵਿੱਚੋਂ ਜਿਹੜੇ ਨੇ ਬਾਰਾਂ ਦੇ ਪਰਿਵਾਰ ਨੂੰ ਜਿਹੜਾ ਇਹ ਬੁਲਾ ਆ ਕੇ ਉਹਨਾਂ ਦੇ ਹਵਾਲੇ ਕੀਤਾ ਗਿਆ ਤੇ ਛੇ ਮਰੀਜ਼ਾਂ ਨੂੰ ਸਰਕਾਰੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲਾ ਜਿਹੜਾ ਇਹ ਦਾਖਲ ਕਰਵਾਇਆ ਗਿਆ। ਧੂਰੀ ਦੇ ਵਿੱਚ ਇਹ ਦੋ ਨੰਬਰ ਦੇ ਵਿੱਚ ਜਿਹੜਾ ਇਹ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਡਾਕਟਰਾਂ ਦੀ ਟੀਮ ਤੇ ਪੁਲਿਸ ਵੱਲੋਂ ਇਸ ਨਸ਼ਾ ਛਡਾਊ ਕੇਂਦਰ ਤੇ ਛਾਪੇਮਾਰੀ ਕੀਤੀ ਗਈ, ਰੇਡ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਜਿਹੜੇ ਡਰੱਗ ਇੰਸਪੈਕਟਰ ਸੰਗਰੂਰ ਜਿਹੜੇ ਨੇ ਨਰੇਸ਼ ਕੁਮਾਰ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅ, ਮੇਰਾ ਨਾਮ ਨਰੇਸ਼ ਕੁਮਾਰ, ਡਰੱਗ ਇੰਸਪੈਕਟਰ ਸੰਗਰੂਰ ਵਨ।
ਅੱਜ ਉਰੇ ਸਰ ਰੇਡ ਕੀਤੀ ਹੈ, ਕੀ ਕਹਿਣਾ ਚਾਹੋਗੇ?
ਉਰੇ ਸਾਨੂੰ ਉੱਪਰ ਹਾਇਰ ਅਥਾਰਟੀ ਤੋਂ ਐਜ਼ ਪਰ ਇੰਸਟਰਕਸ਼ਨ ਸੈਵਨ ਮੈਂਬਰਸ ਦੀ ਟੀਮ ਬਣੀ ਸੀਗੀ। ਡਾਕਟਰ ਸਾਹਿਬ ਸੀਗੇ, ਐਸ ਐਚ ਓ ਸਾਹਿਬ ਸੀਗੇ ਅਤੇ ਹੋਰ ਤਹਿਸੀਲਦਾਰ ਸਾਹਿਬ ਨਾਲ ਅਸੀਂ ਮਿਲ ਕੇ ਇੱਥੇ ਰੇਡ ਕੀਤੀ ਸੀਗੀ। ਇਹਦੇ ਵਿੱਚ ਕੁਛ ਪੇਸ਼ੈਂਟ ਪਾਏ ਗਏ ਸੀਗੇ ਅਤੇ ਰਿਗਾਰਡਿੰਗ ਮੈਡੀਸਨ ਜਿਹੜੀ ਹੈਗੀ ਅਸੀਂ ਦੇਖੀ, ਬਟ ਕੋਈ ਵੀ N D P S related medicine ਨਹੀਂ ਮਿਲੀ। ਜਨਰਲ ਦੀਆਂ ਮੈਡੀਸਨ ਸੀਗੀਆਂ, ਦੋ ਚਾਰ ਸਟ੍ਰਿਪ ਬੀ ਪੀ ਦੀਆਂ ਅਤੇ ਐਮ ਆਰ ਵਗੈਰਾ, ਅਤੇ ਕੁਛ ਜਿਹੜੀਆਂ ਹੈਗੀਆਂ ਪੇਸ਼ੈਂਟ ਜਿਹੜੇ ਉਹਨਾਂ ਦੇ ਘਰ ਦੇ ਲੈ ਕੇ ਗਏ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਨਾਲ ਉਹਨਾਂ ਦੀ ਮੈਡੀਸਨ ਦੇ ਦਿੱਤੀਆਂ ਗਈਆਂ। ਕੋਈ ਰਿਕਵਰੀ ਨਹੀਂ ਹੋਈ N D P S related medicine ਦੀ।
ਇਹ ਜੀ ਸਾਨੂੰ ਕੰਪਲੇਂਟ ਆਈ ਸੀ Punjab Human Right Service Commission ਵੱਲੋਂ, ਡੀਸੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਵਿੱਚ ਇਹ ਸੀ ਕਿ ਸੈਂਟਰ ਜਿਹੜਾ ਹੈਗਾ ਦੋ ਹਜ਼ਾਰ ਤੇਈ ਦਾ ਬੰਦ ਹੈ, ਉਸ ਤੋਂ ਬਾਅਦ ਇਲੀਗਲੀ ਇਹ ਪੇਸ਼ੈਂਟਾਂ ਨੂੰ ਇੱਥੇ ਐਡਮਿਟ ਕਰਦੇ ਨੇ ਤੇ ਜਿਹਦੇ ਵਿੱਚ ਮਰੀਜ਼ਾਂ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਤੇ ਡੀਸੀ ਸਾਹਿਬ ਕੰਨੀ ਅੱਗੇ ਮਾਰਕ ਹੋ ਕੇ ਕਮੇਟੀ ਬਣੀ ਹੈ, ਜਿਸ ਦੇ ਵਿੱਚ ਤਹਿਸੀਲਦਾਰ ਸਾਹਿਬ ਸੀਗੇ ਸਾਡੇ, ਐਸਐਚਓ ਸਾਹਿਬ ਸੀਗੇ, ਮੈਂ ਐਜ਼ ਅ ਸਾਈਕੈਟ੍ਰਿਸਟ ਸੀਗਾ, ਡਰੱਗ ਇੰਸਪੈਕਟਰ ਸੀਗੇ ਸਾਡੇ, ਤੇ ਉਹਨਾਂ ਵੱਲੋਂ ਕਮੇਟੀ ਬਣਾ ਕੇ ਅਸੀਂ ਅੱਜ ਇੱਥੇ ਰੇਡ ਕਰਨ ਆਏ ਹਾਂ, ਜਿੱਥੇ ਕਮੇਟ ਇੱਥੇ ਆ ਕੇ ਦੇਖਣ ਨੂੰ ਮਿਲਿਆ ਸਾਨੂੰ ਅਠਾਰਾਂ ਪੇਸ਼ੈਂਟ ਜਿਹੜੇ ਸੀਗੇ ਉਹ ਦਾਖਲ ਕੀਤੇ ਗਏ ਸੀ ਤੇ ਉਹਨਾਂ ਸਾਰਿਆਂ ਦੇ ਮਰੀਜ਼ਾਂ ਦੇ ਘਰਦਿਆਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਤੇ ਜਿਨ੍ਹਾਂ ਵਿੱਚੋਂ ਤਕਰੀਬਨ ਦਸ ਤੋਂ ਬਾਰਾਂ ਪੇਸ਼ੈਂਟ ਜਿਹੜੇ ਹੈਗੇ ਨੇ ਆਪਣੀ ਮਰਜ਼ੀ ਨਾਲ ਘਰੇ ਲੈ ਗਏ ਨੇ ਤੇ ਬਾਕੀਆਂ ਨੂੰ ਅਸੀਂ ਆਪਣਾ ਸਰਕਾਰੀ ਸੈਂਟਰ ਹੈ ਘਾਬ ਦਾ, ਉੱਥੇ ਇੱਕ ਵਾਰੀ ਐਡਮਿਟ ਕਰ ਰਹੇ ਹਾਂ ਜੀ।
ਗੁਰੂ ਕਿਰਪਾ ਸਫਾ ਫਾਊਂਡੇਸ਼ਨ ਨਾਮ ਦਾ ਇੱਕ ਇਹ ਡੀ ਐਡਿਕਸ਼ਨ ਸੈਂਟਰ ਸੀਗਾ ਧੂਰੀ ਵਿਖੇ, ਜਿਹੜਾ ਕਿ ਪਿਛਲੇ ਦੋ ਸਾਲ ਪਹਿਲਾਂ ਕਰੀਬ ਇਹਨੂੰ ਸੀਲ ਕੀਤਾ ਗਿਆ ਸੀ ਹੈਲਥ ਡਿਪਾਰਟਮੈਂਟ ਵੱਲੋਂ। ਤਾਂ ਜਿਹੜਾ ਅੱਜ ਦੁਬਾਰਾ ਫਿਰ ਤੋਂ ਜਦੋਂ ਇਹਦੀ ਸ਼ਿਕਾਇਤ ਆਈ ਸੀ ਸਾਹਮਣੇ, ਤਾਂ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ। ਕਮੇਟੀ ਦੇ ਵਿੱਚ ਇੱਕ ਸਾਈਕੈਟਰਿਸਟ ਸੀਗੇ, ਇੱਕ ਆਪਣੇ ਐਸਐਮਓ ਸਾਹਿਬ ਸੀਗੇ, ਇੱਕ ਤਹਿਸੀਲਦਾਰ ਸਾਹਿਬ, ਐਸਐਚਓ ਸਿਟੀ ਮੈਂ ਖੁਦ, ਤੇ ਇਸ ਤੋਂ ਇਲਾਵਾ ਡੀਐਸਐਸਓ, ਤੇ ਇਦਾਂ ਕਰਕੇ ਅਸੀਂ ਪੰਜ ਛੇ ਜਿਹੜੇ ਅਧਿਕਾਰੀ ਸੀ ਜਿਹੜੇ ਕਮੇਟੀ ਦੇ ਵਿੱਚ ਸ਼ਾਮਲ ਸੀਗੇ। ਤਾਂ ਅਸੀਂ ਇੱਕ ਜੁਆਇੰਟ ਇੱਕ ਅੱਜ ਰੇਡ ਕੀਤੀ ਹੈ। ਰੇਡ ਦੇ ਵਿੱਚ ਪਾਇਆ ਗਿਆ ਕਿ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ, ਇਹ ਸਾਰਾ ਇਹਨਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਗਿਆ, ਜਿਹੜਾ ਕਿ ਬਿਲਕੁਲ ਕੋਈ ਲਾਇਸੈਂਸ ਹੈ ਨਹੀਂ ਸੀਗਾ। ਤਾਂ ਜਿਸ ਕਰਕੇ ਅੱਜ ਦੁਬਾਰਾ ਜਿਹੜੇ ਇੱਥੇ ਪੇਸ਼ੈਂਟ ਸੀਗੇ, ਅਠਾਰਾਂ ਦੇ ਕਰੀਬ ਉਹ ਸੀਗੇ ਇੱਥੇ ਰਹਿ ਰਹਿ ਰਹੇ, ਉਹਨਾਂ ਦੇ ਪੇਰੈਂਟ ਨੂੰ ਬੁਲਾ ਕੇ ਕੁਛ ਤਾਂ ਉਹਨਾਂ ਦੇ ਪੇਰੈਂਟ ਸੀ ਉਹਨੂੰ ਆਪਣੇ ਨਾਲ ਲੈ ਗਏ ਬੱਚਿਆਂ ਨੂੰ, ਤੇ ਕੁਛ ਜਿਹੜੇ ਪੰਜ ਚਾਰ ਇੱਥੇ ਰਹਿ ਗਏ ਜਿਹਨਾਂ ਦੇ ਪੇਰੈਂਟ ਨਾਲ ਤਾਲਮੇਲ ਨਹੀਂ ਹੋ ਸਕਿਆ ਜਾਂ ਕਿਸੇ ਕਾਰਨ ਨਹੀਂ ਆ ਸਕੇ, ਤਾਂ ਇਹਨਾਂ ਨੂੰ ਅੱਜ ਡਾਕਟਰ ਸਾਹਿਬ ਜਿਵੇਂ ਦੱਸਿਆ ਤੁਹਾਨੂੰ ਤੇ ਕਿ ਉਹਨਾਂ ਨੂੰ ਘਾਬਦਾਂ ਵਿਖੇ ਡੀ ਐਡਿਕਸ਼ਨ ਸੈਂਟਰ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉੱਥੇ ਸ਼ਿਫਟ ਕੀਤਾ ਜਾਊਗਾ।
ਸਰ, ਕੋਈ ਪ੍ਰਤੀਬੰਧਿਤ ਦਵਾਈ ਤਾਂ ਨਹੀਂ ਉਰੋਂ ਮਿਲੀ ਹੈਗੀ ਜੀ?
ਜੀ ਨਹੀਂ, ਡਰੱਗ ਇੰਸਪੈਕਟਰ ਸਾਡੇ ਨਾਲ ਹੀ ਸੀਗੇ, ਕੋਈ ਇੱਦਾਂ ਦੀ ਮੈਡੀਸਨ ਹਜੇ ਕੋਈ ਨਹੀਂ ਮਿਲੀ ਉਹਨਾਂ, ਬਾਕੀ ਉਹ ਆਪਣੀ ਰਿਪੋਰਟ ਦੇਣਗੇ। ਫਿਲਹਾਲ ਜੋ ਮੈਡੀਸਨ ਉਹਨਾਂ ਨੇ ਚੈੱਕ ਕੀਤੀ, ਕੁਛ ਕੁ ਗੋਲੀਆਂ ਮਿਲੀਆਂ ਨੇਗੇ, ਉਹ ਜਿਹੜੇ ਉਹ ਚੈੱਕ ਕਰ ਰਹੇ ਨੇਗੇ, ਉਹ ਤੁਹਾਨੂੰ ਖੁਦ ਉਹ ਆਪਣੀ ਰਿਪੋਰਟ ਦੇ ਵਿੱਚ ਤੁਹਾਨੂੰ ਸਾਹਮਣੇ ਲਿਆ ਕੇ ਦੱਸਣਗੇ।
ਹੁਣ ਸੀਲ ਕੀਤਾ ਗਿਆ ਜੀ।
ਹਾਂਜੀ ਹਾਂਜੀ ਬਿਲਕੁਲ ਤੁਹਾਡੇ ਸਾਹਮਣੇ ਦੇਖੋ ਸੀਲ ਕੀਤਾ ਜਾ ਰਿਹਾ ਇਹਨੂੰ, ਤੇ ਬਾਕੀ ਜਿਹੜੇ ਬੱਚੇ ਨੇ ਉਹ ਬਾਹਰ ਕੱਢ ਕੇ ਜਿਹੜਾ ਇਹ ਇਹ ਵਾਲਾ ਐਂਟਰੀ ਹੈਗੀ ਇੱਥੋਂ ਵੀ ਸੀਲ ਕੀਤੀ ਜਾਊਗੀ।
ਸਰ, ਜਿਹੜੇ ਅਸੀਂ ਅਠਾਰਾਂ ਬੱਚੇ ਛੁਡਾਏ ਨੇ, ਕਿ ਉਹਨਾਂ ਦਾ ਕੋਈ ਕੁੱਟਮਾਰ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ?
ਨਹੀਂ, ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਕਿਉਂਕਿ ਜਿਵੇਂ ਸਾਰੇ ਬੱਚਿਆਂ ਨਾਲ ਅਸੀਂ ਗੱਲਬਾਤ ਅੰਦਰ ਕੀਤੀ ਹੈ, ਫਿਰ ਵੀ ਡਾਕਟਰ ਸਾਹਿਬ ਦੀ ਟੀਮ ਨਾਲ ਹੈ, ਉਹ ਮੈਡੀਕਲ ਐਗਜ਼ਾਮੀਨੇਸ਼ਨ ਦੇ ਵਿੱਚ ਸਾਰੀ ਗੱਲਾਂ ਸਾਹਮਣੇ ਆਉਣਗੀਆਂ।
ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੁੰਦੇ ਹੋ ਸਰ?
ਦੇਖੋ, ਲੋਕਾਂ ਨੂੰ ਸੁਚੇਤ ਇਹੀ ਹੈ ਵੀ ਆਪਾਂ ਅਗਰ ਟ੍ਰੀਟਮੈਂਟ ਕਰਾਉਣਾ ਵੀ ਹੈ ਤਾਂ ਪਹਿਲਾਂ ਆਪਾਂ ਨੂੰ ਇਹ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ ਕਿ ਇਹ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ ਜਾਂ ਨਹੀਂ ਹੈ, ਤਾਂ ਕਿ ਕਿਉਂਕਿ ਉੱਥੇ ਇੱਦਾਂ ਦੀ ਪਾਲਿਸੀ ਦੇ ਵਿੱਚ ਇੱਕ ਇੱਥੇ ਸਾਈਕੈਟਰਿਸਟ ਡਾਕਟਰ ਵੀ ਇੱਥੇ ਹੋਣਾ ਚਾਹੀਦਾ ਸੀਗਾ, ਜਿਹੜਾ ਕਿ ਅੱਜ ਇੱਥੇ ਆਇਆ ਤਾਂ ਇੱਥੇ ਨਹੀਂ ਸੀਗਾ। ਇਸ ਕਰਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਨਹੀਂ ਛੱਡਣਾ ਚਾਹੀਦਾ ਜਿੱਥੇ ਕਿ ਉਹਨਾਂ ਨੂੰ ਆਪਾਂ ਸੁਧਾਰਨਾ ਚਾਹੁੰਦੇ ਹਾਂ ਕਿ ਉਹ ਸੁਧਰਨ ਦੀ ਬਜਾਏ ਹੋਰ ਵਿਗੜ ਜਾਣ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ ਆਪਣਾ ਦੇਖ ਕੇ ਸਾਰਾ ਕੁਝ ਆਪਣਾ ਬੱਚਿਆਂ ਨੂੰ ਇੱਦਾਂ ਟ੍ਰੀਟਮੈਂਟ ਕਰਾਉਣਾ।